ਮਾਰਦਾ ਮਾਰ ਕੇ ਲੱਗੇ ਗਰੀਬ ਨੂੰ।
ਇਹਨਾਂ ਨੇ ਗੰਦ ਪਾਇਆ ਪਿਆ।
ਇਹ ਬਾਊ ਜੀ, ਇਹ ਕੀ ਕਰਨ ਆਏ ਤੁਹਾਡੇ ਨਾਲ?
ਆ ਬਾਪੂ ਜੀ ਸੜਕ ਤੇ ਜਾ ਰਹੇ ਸੀਗੇ, ਇਹਨਾਂ ਮੁੰਡਿਆਂ ਨੇ ਉਹਨਾਂ ਦਾ ਬਟਵਾ ਖਿੱਚਿਆ ਆ ਤੇ ਵੇਖੋ ਜੀ, ਉਹਨਾਂ ਦੇ ਮੋਟਰਸਾਈਕਲ ਤੋਂ ਡਿੱਗੇ, ਬਜ਼ੁਰਗ ਹੈਗੇ ਸੀਗੇ, ਨਾਲ ਮਾਤਾ ਵੀ ਏ। ਇਹਨਾਂ ਦੇ ਸੱਟ ਲੱਗੀ ਤੇ ਗੱਡੀ ਉੱਤੇ ਚੜ ਚੱਲੀ ਸੀਗੀ। ਇਹਦੇ ਨਾਲ ਇੱਕ ਹੋਰ ਮੁੰਡਾ ਸੀਗਾ, ਬੂਟੇ ਵਾਲੇ ਦਾ ਮੁੰਡਾ ਜੀ, ਉਹ ਇਹਦੇ ਨਾਲ ਦਾ ਭੱਜ ਗਿਆ ਆ। ਉਹਦਾ ਨਾਂ ਰਵੀ ਆ। ਰਾਤ ਨੂੰ ਇਹ ਲੁੱਟ।
ਤੂੰ ਸੜਕ ਤੇ ਉਹਨਾਂ ਕਿਉਂ ਮੋਟਰਸਾਈਕਲ ਕਿਉਂ ਮਾਰਿਆ ਵਿੱਚ ਇਹਦੇ?
ਇੱਧਰ ਇੱਥੇ ਸੱਟ ਲੱਗੀ ਬਾਪੂ।
ਕਿਹਨੇ ਮਾਰਿਆ ਫਿਰ ਇਹਦੇ ਵਿੱਚ ਮੋਟਰਸਾਈਕਲ ਮਾਰ ਕੇ ਉਹਨੂੰ ਸੁੱਟ ਕੇ ਬਟੂਆ ਕਿਉਂ ਕੱਢਿਆ ਜਦੋਂ?
ਤੁਸੀਂ ਉਹਦੇ ਕੋਲ ਖੋਹਦੇ ਕੀ ਪਏ? ਚਲੋ ਡਿੱਗ ਪਿਆ, ਤੁਸੀਂ ਖੋਹਦੇ ਕੀ ਪਏ ਸੀ?
ਬੰਦਾ ਬੁਲਾਓ,
ਮਾਰ ਮਾਦਾ ਮੂੰਹ ਦੇ ਚਪੇੜਾਂ ਦੇ ਲਾ ਲਾ ਰੀਝ ਹੁਣ।
ਬੁਲਾਓ ਇੱਥੇ।
ਨਿਕਲਣਾ ਬੜਾ ਔਖਾ ਹੈਗਾ।
ਇੰਨਾ ਬੰਦਾ ਨਾ ਬੁਲਾਓ, ਇੱਕ ਹੋਰ ਵੀ ਬੰਦਾ। ਇਹ ਛੱਡਣਾ ਛੱਡਣਾ ਵੀ ਨਹੀਂ ਹੈ।
ਉਹ ਵੀ ਆ ਗਿਆ।
ਮੈਂ ਹਾਲਦਾਰ ਬਾਪੂ ਦਾ।
ਤੁਸੀਂ ਬਾਪੂ ਦੇ ਨਾਲ ਤੁਸੀਂ ਹੀ ਆ ਵੀਰ।
ਫਿਰੋਜ਼ਪੁਰ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ। ਤੁਹਾਨੂੰ ਇੱਕ ਤਸਵੀਰਾਂ ਦਿਖਾਉਂਦੇ ਹਾਂ ਵੀ ਜਿਹੜਾ ਫਿਰੋਜ਼ਪੁਰ ਮੋਗਾ ਰੋਡ ਤੇ ਦੋ ਮੋਟਰਸਾਈਕਲ ਸਵਾਰਾਂ ਨੇ ਇੱਕ ਬਜ਼ੁਰਗ ਤੇ ਜਿਹੜੀ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਾਵੇਂ ਉੱਥੇ ਆਸ-ਪਾਸ ਦੇ ਜਿਹੜੇ ਲੋਕਾਂ ਨੇ ਉਸ ਲੁੱਟਾਂ ਖੋਹਾਂ ਕਰਨ ਵਾਲੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਸ਼ਖਸ ਨੂੰ ਉੱਥੇ ਮੌਕੇ ਤੇ ਹੀ ਕਾਬੂ ਕਰ ਲਿਆ ਤੇ ਉਹਦੀ ਜੰਮ ਕੇ ਜਿਹੜੀ ਆ ਉਹ ਛਿੱਤਰ ਪਰੇਡ ਵੀ ਜਿਹੜੀ ਆ ਉਹ ਕੀਤੀ ਗਈ ਹੈ, ਕਿਉਂਕਿ ਜਿਹੜੀ ਲੁੱਟਾਂ ਖੋਹਾਂ ਜਿਹੜੀਆਂ ਲਗਾਤਾਰ ਫਿਰੋਜ਼ਪੁਰ ਵਿੱਚ ਵਧਦੀਆਂ ਜਾ ਰਹੀਆਂ। ਅੱਜ ਕੱਲ੍ਹ ਵਿਆਹ ਦੇ ਜਿਹੜਾ ਮੌਸਮ ਹੈਗਾ ਤੇ ਉਹਦੇ ਦੌਰਾਨ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਸਤੇ ਜਿਹੜੇ ਸ਼ਰਾਰਤੀ ਲੋਕ ਬਾਜ ਨਹੀਂ ਆਉਂਦੇ ਤੇ ਆਮ ਲੋਕ ਜਿਹੜਾ ਇਹਦੇ ਵਿੱਚ ਪਿਸਦਾ ਦਿਖਾਈ ਦੇ ਰਿਹਾ ਵੀ ਤੁਸੀਂ ਵੀ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਸ਼ਖਸ ਨੂੰ ਮੌਕੇ ਤੇ ਇੱਕ ਨੂੰ ਫੜ ਕੇ ਉਹਦੀ ਛਿੱਤਰ ਪਰੇਡ ਕੀਤੀ ਜਾ ਰਹੀ ਹੈ, ਤਾਂ ਜੋ ਪਤਾ ਚੱਲ ਸਕੇ ਵੀ ਇਹਦਾ ਜਿਹੜਾ ਦੂਜਾ ਸਾਥੀ ਵੀ ਕੌਣ ਸੀਗਾ ਤੇ ਕੀ ਇਹਨਾਂ ਨੇ ਜਿਹੜੀ ਮਨਸ਼ਾ ਦੇ ਨਾਲ ਜਿਹੜਾ ਇੱਥੇ ਆਏ ਨੇ, ਕਿਉਂਕਿ ਇਹ ਜਿਹੜੇ ਲੋਕ ਨੇ ਇਹ ਜਿਹੜੇ ਸੱਟਾਂ ਮਾਰ ਕੇ ਤੇ ਲੁੱਟਾਂ ਖੋਹਾਂ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਆ, ਜਿਸ ਤੋਂ ਲੋਕ ਜਿਹੜੇ ਕਾਫੀ ਪਰੇਸ਼ਾਨ ਹੈ। ਬਜ਼ੁਰਗ ਵੇਖੋ ਦੀ ਲੱਤ ਦੇ ਵਿੱਚ ਜਿਹੜੀ ਆ ਸੱਟ ਵੱਜੀ ਦਿਖਾਈ ਦੇ ਰਹੀ ਆ, ਜੋ ਸਾਫ਼ ਤੌਰ ਤੇ ਪਿਕਚਰ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੇ ਲੋਕ ਵੀ ਜਿਹੜਾ ਹੁਣ ਕਾਨੂੰਨ ਵੀ ਆਪਣੇ ਹੱਥ 'ਚ ਲੈਂਦੇ ਦਿਖਾਈ ਦੇ ਰਿਹਾ, ਕਿਉਂਕਿ ਲੋਕਾਂ ਨੂੰ ਪੁਲਿਸ ਪ੍ਰਸ਼ਾਸਨ ਤੋਂ ਉਮੀਦਾਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ ਤੇ ਜਿਸ ਕਰਕੇ ਲੋਕ ਜਿਹੜਾ ਹੁਣ ਆਪਣੇ ਮੌਕੇ ਤੇ ਹੀ ਇਹਨਾਂ ਜਿਹੜੇ ਲੁਟੇਰਿਆਂ ਦੀ ਛਿੱਤਰ ਪਰੇਡ ਕਰਦੇ ਦਿਖਾਈ ਦੇ ਰਹੇ ਨੇ, ਆਪਣਾ ਗੁੱਸਾ ਜਿਹੜਾ ਉਹਦਾ ਇਜ਼ਹਾਰ ਕਰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਲੋਕਾਂ ਦਾ ਕਹਿਣਾ ਵੀ ਜਦੋਂ ਇਹਨਾਂ ਨੂੰ ਪੁਲਿਸ ਉੱਪਰ ਨੂੰ ਦੇ ਕੇ ਜਾਈਦਾ ਤਾਂ ਪੁਲਿਸ ਉਸ ਤੋਂ ਬਾਅਦ ਹੀ ਜਿਹੜਾ ਇਹਨਾਂ ਨੂੰ ਛੱਡ ਦਿੰਦੀ ਆ, ਜਿਸ ਕਰਕੇ ਇਹਨਾਂ ਦੇ ਸਖਤ ਕਾਰਵਾਈ ਜਿਹੜੀ ਨਹੀਂ ਹੁੰਦੀ, ਜਿਸ ਕਰਕੇ ਆਮ ਲੋਕਾਂ ਨੂੰ ਇਹ ਜਿਹੜੀਆਂ ਤਸ਼ੱਦਦ ਜਿਹੜੀਆਂ ਹੁੰਦੀਆਂ, ਜਿਹੜਾ ਇਹ ਲੁੱਟ ਖੋਹ ਕਰਦੇ ਆ, ਉਹ ਝੇਲਣੀਆਂ ਪੈਂਦੀਆਂ। ਤੇ ਜਿਸ ਕਰਕੇ ਲੋਕ ਹੁਣ ਗੁਹਾਰ ਲਗਾ ਰਹੇ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਲੋਕਾਂ ਦੇ ਖਿਲਾਫ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਲੋਕ ਵੀ ਆਪਣਾ ਸਕੂਨ ਦੇ ਨਾਲ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਸਕਣ। ਹੁਣ ਛਿੱਤਰ ਪਰੇਡ ਤੋਂ ਬਾਅਦ ਲੋਕਾਂ ਨੇ ਭਾਵੇਂ ਇਸ ਸ਼ਖਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੁਣ, ਲੇਕਿਨ ਪੁਲਿਸ ਵੇਖਣਾ ਵੀ ਇਹਦੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਆ ਤੇ ਕੀ ਇਹਦੇ ਕੋ ਅਗਵਾਉਂਦੀ ਆ ਵੀ ਇਹਦੇ ਨਾਲ ਕਿੰਨੇ ਗਰੋਹ ਦੇ ਜਿਹੜੇ ਮੈਂਬਰ ਨੇ ਤੇ ਇਹ ਕਿੱਥੇ ਕਿੱਥੇ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਅੱਜ ਜਿਹੜੀ ਵਾਰਦਾਤ ਰਾਤ ਹੋਈ ਆ, ਇਹ ਸਾਫ਼ ਤੌਰ ਤੇ ਜ਼ਾਹਿਰ ਕਰਦੀ ਆ ਵੀ ਇਹ ਜਿਹੜੇ ਇਹਨਾਂ ਦੀ ਮਨਸ਼ਾ ਸਾਫ਼ ਤੌਰ ਤੇ ਇਹ ਸੀ ਕਿ ਇਹ ਲੁੱਟਾਂ ਖੋਹਾਂ ਦੀ ਵਾਰਦਾਤ ਨੂੰ ਅੰਜਾਮ ਦੇਣਾ ਤੇ ਜਿਹੜੇ ਵੀ ਭੋਲੇ ਭਾਲੇ ਲੋਕਾਂ ਦੇ ਨਾਲ ਲੁੱਟ ਕਰਕੇ ਤੇ ਉਹਨਾਂ ਨੂੰ ਵੀ ਕਹਿ ਸਕਦੇ ਆ ਵੀ ਉਹਨਾਂ ਕੋਲ ਜਿਹੜਾ ਸਮਾਨ ਹੈ, ਕੀਮਤੀ ਸਮਾਨ, ਉਹ ਖੋਹ ਕੇ ਭੱਜਣ ਦੀ ਸੀ ਫਰਾਕ ਦੇ ਵਿੱਚ ਇਹ ਰਹਿੰਦੇ ਆ। ਲੇਕਿਨ ਆਸ-ਪਾਸ ਦੇ ਲੋਕ ਇਕੱਠੇ ਹੋ ਕੇ ਇਸ ਮੋਟਰਸਾਈਕਲ ਸਵਾਰ ਦੇ ਇੱਕ ਸ਼ਖਸ ਨੂੰ ਜਿਹੜਾ ਲੁਟੇਰਾ ਸੀਗਾ ਉਹਨੂੰ ਕਾਬੂ ਕਰਨ 'ਚ ਕਾਮਯਾਬ ਹੋਏ ਤੇ ਉਹਦੀ ਜਿਹੜੀ ਜੰਮ ਕੇ ਛਿੱਤਰ ਪਰੇਡ ਵੀ ਕੀਤੀ ਤੇ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਇਹਨੂੰ ਕੀਤਾ ਗਿਆ। ਹੁਣ ਦੇਖਣਾ ਕਿ ਪੁਲਿਸ ਇਹਦੇ ਤੇ ਕੀ ਐਕਸ਼ਨ ਕਰਦੀ ਹੈ, ਉਹ ਵੇਖਣਾ ਬਾਕੀ ਹੋਵੇਗਾ, ਤਾਂ ਜੋ ਇਹਨਾਂ ਦੇ ਗਰੋਹ ਦੇ ਹੋਰ ਮੈਂਬਰਾਂ ਬਾਰੇ ਵੀ ਜਾਣਕਾਰੀ ਜਿਹੜੀ ਆ ਬਾਹਰ ਆ ਸਕੇ।
ਇਹ ਜੀ ਮੋਗਾ ਰੋਡ ਫਿਰੋਜ਼ਪੁਰ ਹੈ, ਬੀਐਸਐਫ ਹੈੱਡਕੁਆਟਰ ਦੇ ਸਾਹਮਣੇ ਪੁਲ ਹੈ। ਇੱਥੇ ਲੁੱਟਾਂ ਖੋਹਾਂ ਬਹੁਤ ਜ਼ਿਆਦੀਆਂ ਹੁੰਦੀਆਂ ਸੀ। ਰਾਤ ਦਾ ਵੀ ਇੱਕ ਤਾਜ਼ਾ ਵਾਕਿਆ ਹੋਇਆ, ਤਕਰੀਬਨ ਕੋਈ 8, 8:30 ਵਜੇ ਦਾ ਟਾਈਮ ਸੀ ਤੇ ਉਹਨਾਂ ਬਜ਼ੁਰਗ ਆਦਮੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਬਜ਼ੁਰਗਾਂ ਨੇ ਹੀ ਉਹਨਾਂ ਨੂੰ ਫੜ ਲਿਆ। ਫੜ ਕੇ ਤੇ ਪ੍ਰਸ਼ਾਸਨ ਦੇ ਹਵਾਲੇ ਕੀਤਾ ਗਿਆ। ਤੇ ਅਸੀਂ ਇੱਥੇ ਬਿਜ਼ਨਸਮੈਨ ਬੰਦੇ ਆ, ਦੁਕਾਨਦਾਰ, ਰਾਤ ਨੂੰ ਆਪਦਾ ਕੰਮ ਧੰਦਾ ਕਰਕੇ ਜਾਈਦਾ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਨੇ ਆ ਵੀ ਜੇ ਇਹ ਕਾਬੂ ਆ ਗਏ ਨੇ ਜਿਹੜੇ ਲੁਟੇਰੇ ਲੁੱਟਾਂ ਖੋਹਾਂ ਕਰਦੇ ਨੇ, ਕਿ ਇਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤੇ ਇੱਥੇ ਗਸ਼ਤ ਵਧਾਈ ਜਾਵੇ।
ਕੀ ਲੱਗਦਾ ਕਿ ਤੁਹਾਨੂੰ ਇਹ ਜਿਹੜੇ ਚੋਰ ਨੇ, ਇਹ ਗੈਂਗ ਬਣਾ ਕੇ ਲੁੱਟ ਖੋਹ ਕਰਦੇ ਨੇ?
ਬਿਲਕੁਲ ਜੀ, ਇਹ ਗੈਂਗ ਬਣਾ ਕੇ ਲੁੱਟ ਖੋਹ ਕਰਦੇ ਨੇ। ਕੁਛ ਉੱਤੇ ਖੜ ਜਾਂਦੇ ਨੇ ਪੁਲ ਦੇ ਤੇ ਕੁਝ ਥੱਲੇ ਖੜ ਜਾਂਦੇ, ਮੋਟਰਸਾਈਕਲ ਖਿਲਾਰ ਲੈਂਦੇ ਆ। ਤੇ ਜਿਹੜੇ ਉੱਤੋਂ ਲੁੱਟ ਖੋਹ ਕਰਕੇ ਪੌੜੀਆਂ ਤੋਂ ਥੱਲੇ ਉਤਰਦੇ ਨੇ ਤੇ ਮੋਟਰਸਾਈਕਲ ਲੈ ਕੇ ਦੌੜ ਜਾਂਦੇ ਨੇ। ਤੇ ਜਿੰਨੀ ਵੀ ਇੱਥੇ ਗਸ਼ਤ ਜ਼ਿਆਦੀ ਹੋਵੇਗੀ, ਉਨੇ ਹੀ ਚੋਰ ਜ਼ਿਆਦਾ ਕਾਬੂ ਆਉਣਗੇ। ਇਹ ਰਾਤ ਦਾ ਵਾਕਿਆ ਤਾਜ਼ਾ ਮਿਸਾਲ ਬਣੀ ਹੋਈ ਹੈ।
ਹਾਲਾਤ ਬਹੁਤ ਮਾੜੇ ਹੋ ਰਹੇ ਜੀ।
ਇਹ ਦਿਨੇ ਵੀ ਝਪਟ ਮਾਰ ਹੈ, ਜਿਹੜੇ ਚੋਰ ਨੇ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਨੇ, ਮੋਟਰਸਾਈਕਲਾਂ ਦੇ ਨੰਬਰ ਨਹੀਂ ਹੈਗੇ। ਪ੍ਰਸ਼ਾਸਨ ਨੂੰ ਚਾਹੀਦਾ ਵੱਧ ਤੋਂ ਵੱਧ ਇਹਨਾਂ ਦੇ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਤਾਂ ਮੰਗ ਕਰਨੇ ਆ ਵੀ ਬਹੁਤ ਚੰਗਾ ਕੀਤਾ ਜਿਹੜਾ ਪ੍ਰਸ਼ਾਸਨ ਨੇ ਇਹ ਕੰਮ ਕੀਤਾ ਤੇ ਲੋਕਾਂ ਨੇ ਸਾਥ ਦਿੱਤਾ, ਤੇ ਇਸ ਕਰਕੇ ਵੱਧ ਤੋਂ ਵੱਧ ਇਹਨਾਂ ਲੁਟੇਰਿਆਂ ਨੂੰ ਕਾਬੂ ਕਰਨਾ ਚਾਹੀਦਾ।
ਹਾਂਜੀ, ਮੇਰਾ ਨਾਮ ਜੱਜਵੀਰ ਸ਼ਰਮਾ, ਸਾਡੀ ਇਸ ਰੋਡ 'ਤੇ ਦੁਕਾਨ ਆ। ਅਸੀਂ ਅਧਿਕਤਰ ਹੀ ਮਾਮਲੇ ਵੇਖਦੇ ਹਾਂ ਕਿ ਇਸ ਰੋਡ 'ਤੇ ਮਤਲਬ ਕਿ ਰਾਤ ਦੇ ਟਾਈਮ ਜੋ ਵੀ ਫੈਮਿਲੀ ਵਾਲਾ ਬੰਦਾ ਜਾ ਰਿਹਾ, ਭਾਵੇਂ ਕੋਈ ਇਕੱਲਾ ਬੰਦਾ ਜਾ ਰਿਹਾ, ਕੋਈ ਸੇਫ ਨਹੀਂ ਹੈਗਾ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਰੋਡ 'ਤੇ ਅਧਿਕਤਰ ਇੱਕ ਡਿਊਟੀ ਵਾਲਾ ਬੰਦਾ ਤਾਇਨਾਤ ਹੋਣਾ ਚਾਹੀਦਾ ਆਪਣੀ ਡਿਊਟੀ 'ਤੇ, ਕਿਉਂਕਿ ਇਸ ਰੋਡ 'ਤੇ ਅਧਿਕਤਰ ਹੀ ਮਾਮਲੇ ਸਾਡੇ ਸਾਹਮਣੇ ਆਉਂਦੇ ਰਹਿੰਦੇ ਆ ਜੀ। ਹੁਣ ਮੌਸਮ ਚੱਲਦੇ ਪਏ ਆ, ਸਿਆਲਾਂ ਦੇ ਵਿਆਹ ਸ਼ਾਦੀਆਂ ਦੇ ਮੌਸਮ ਚੱਲਦੇ ਪਏ ਆ। ਅਧਿਕਤਰ ਹੀ ਇਸ ਰੋਡ 'ਤੇ ਆਵਾਜਾਈ ਬਹੁਤ ਘੱਟ ਹੁੰਦੀ ਆ, ਕਿਉਂਕਿ ਜਿਹਦੇ ਨਾਲ ਰਾਤ ਨੂੰ ਕੀ ਹੁੰਦਾ, ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ ਜਾਂਦਾ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇੱਥੇ ਡਿਊਟੀ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ ਅਤੇ ਜਿਹੜੇ ਲੁਟੇਰੇ ਆ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ।
ਕੱਲ ਕੀ ਬਣਿਆ ਸੀਗਾ ਵਾਕਿਆ ਇੱਥੇ?
ਕੱਲ੍ਹ ਜੀ ਬਸ ਰਾਤ ਨੂੰ 8 ਕੁ ਵਜੇ ਦਾ ਟਾਈਮ ਸੀਗਾ ਤੇ ਇੱਕ ਬਜ਼ੁਰਗ ਬੰਦੇ ਦੀ ਲੁੱਟ ਖੋਹ ਕੀਤੀ ਗਈ ਆ, ਜਿਹਦੇ ਨਾਲ ਕਿ ਇਹ ਜਿਹੜੀ ਲੁੱਟ ਖੋਹ ਅਧਿਕਤਰ ਹੀ ਹੁੰਦੀ ਰਹਿੰਦੀ ਹੈ ਜੀ ਇਸ ਰੋਡ 'ਤੇ। ਇਸ ਲਈ ਅਸੀਂ ਇਹੀ ਮੰਗ ਕਰਦੇ ਹਾਂ ਕਿ ਇੱਥੇ ਸਖਤ ਕਾਰਵਾਈ ਕਰਨੀ ਚਾਹੀਦੀ ਲੁਟੇਰਿਆਂ 'ਤੇ ਅਤੇ ਪ੍ਰਸ਼ਾਸਨ। ਹਾਂਜੀ ਹਾਂਜੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।